ਤੁਸੀਂ ਜੁੜੇ ਹੋਏ ਹੋ khabarnama ਦੇ ਨਾਲ, ਜਗਤਾਰ ਦਸਾਂਝ ਸਵਾਗਤ ਕਰਦਾ ਏ। ਅੱਜ ਪੂਰੇ ਪੰਜਾਬ ਭਰ ਦੇ ਵਿੱਚ ਨੌਜਵਾਨ ਭਾਰਤ ਸਭਾ ਵੱਲੋਂ ਇੱਕ ਮੰਗ ਪੱਤਰ ਦਿੱਤੇ ਗਏ ਨੇ, ਜਿਸ ਵਿੱਚ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਫਿਰੋਜ਼ਪੁਰ ਦੇ ਵਿੱਚ ਤੂੜੀ ਬਾਜ਼ਾਰ ਦੇ ਵਿੱਚ ਸ਼ਹੀਦਾਂ ਦੇ ਜੋ ਟਿਕਾਣੇ ਸਨ, ਜਿਸ ਉੱਪਰ ਕਥਿਤ ਤੌਰ ਤੇ ਕੁਝ ਲੋਕਾਂ ਵੱਲੋਂ ਕਬਜ਼ੇ ਕੀਤੇ ਹੋਏ ਹਨ, ਉਹਨਾਂ ਨੂੰ ਆਜ਼ਾਦ ਕਰਾਇਆ ਜਾਵੇ ਅਤੇ ਉੱਥੇ ਇੱਕ ਲਾਇਬ੍ਰੇਰੀ ਜਾਂ ਮਿਊਜ਼ੀਅਮ ਤਿਆਰ ਕੀਤਾ ਜਾਵੇ। ਇਸ ਦੇ ਵਿੱਚ ਅੱਜ ਨੌਜਵਾਨ ਭਾਰਤ ਸਭਾ ਦੇ ਸੂਬਾਈ ਪ੍ਰਧਾਨ ਨੌਨਿਹਾਲ ਦੀ ਅਗਵਾਈ ਦੇ ਵਿੱਚ ਅੱਜ ਵਿਧਾਨ ਸਭਾ Speaker Kultar Singh Sandhwan ਦੇ ਘਰ ਦੇ ਬਾਹਰ ਪ੍ਰਦਰਸ਼ਨ ਵੀ ਕੀਤਾ ਗਿਆ ਅਤੇ ਇੱਕ ਮੰਗ ਪੱਤਰ ਦੇ ਕੇ ਸਰਕਾਰ ਤੱਕ ਇੱਕ ਚੇਤਾਵਨੀ ਪਹੁੰਚਾਈ ਗਈ, ਜੇਕਰ ਸਰਕਾਰ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਜੇ ਇਸ ਦਾ ਹੱਲ ਨਾ ਕੀਤਾ ਤਾਂ ਉਹਨਾਂ ਵੱਲੋਂ ਵਿਧਾਨ ਸਭਾ Speaker Kultar Singh Sandhwan ਦੇ ਘਰ ਦੇ ਬਾਹਰ ਪੱਕਾ ਮੋਰਚਾ ਲਾਇਆ ਜਾਵੇਗਾ। ਇਸ ਮਾਮਲੇ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਨੌਜਵਾਨ ਸਭਾ ਦੇ ਸੂਬਾਈ ਪ੍ਰਧਾਨ ਨੌਨਿਹਾਲ ਨੇ ਕਿਹਾ ਕਿ ਅੱਜ ਉਹਨਾਂ ਵੱਲੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਜਨਮ ਦਿਨ ਉੱਪਰ ਪੂਰੇ ਪੰਜਾਬ ਭਰ ਦੇ ਵਿੱਚ ਮੰਗ ਪੱਤਰ ਦਿੱਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਫਿਰੋਜ਼ਪੁਰ ਦੇ ਵਿੱਚ ਤੂੜੀ ਬਾਜ਼ਾਰ ਦੇ ਵਿੱਚ ਜੋ ਸ਼ਹੀਦ ਭਗਤ ਸਿੰਘ ਦੇ ਗੁਪਤ ਟਿਕਾਣੇ ਸਨ, ਉਹਨਾਂ ਉੱਪਰ ਕੁਝ ਲੋਕਾਂ ਵੱਲੋਂ ਕਬਜ਼ੇ ਕੀਤੇ ਹੋਏ ਨੇ ਅਤੇ ਉਹ ਲਗਾਤਾਰ ਸੰਘਰਸ਼ ਕਰ ਰਹੇ ਹਨ, ਪਰ ਸਰਕਾਰ ਵੀ ਉਹਨਾਂ ਦਾ ਸਾਥ ਨਹੀਂ ਦੇ ਰਹੀ। ਉਹਨਾਂ ਕਿਹਾ ਕਿ ਉਹ ਮੰਗ ਪੱਤਰ ਦੇ ਕੇ ਅੱਜ ਸਰਕਾਰ ਨੂੰ ਯਾਦ ਕਰਾਉਂਦੇ ਹਨ ਅਤੇ ਚੇਤਾਵਨੀ ਦਿੰਦੇ ਹਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਉਹ ਟਿਕਾਣੇ ਖਾਲੀ ਨਾ ਕਰਵਾਏ ਗਏ ਤਾਂ ਉਹਨਾਂ ਵੱਲੋਂ ਵਿਧਾਨ ਸਭਾ Speaker Kultar Singh Sandhwan ਘਰ ਦੇ ਬਾਹਰ ਪੱਕਾ ਮੋਰਚਾ ਲਾਇਆ ਜਾਵੇਗਾ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਸੂਬਾਈ ਪ੍ਰਧਾਨ ਨੌਨਿਹਾਲ ਨੇ।
ਅੱਜ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਵਿਧਾਨ ਸਭਾ ਦੇ Speaker Kultar Singh Sandhwan ਦੇ ਘਰ ਅੱਗੇ ਜਿਹੜਾ ਧਰਨਾ ਲਾ ਕੇ ਉਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ। ਮੰਗ ਆ ਸਾਡੀ ਇੱਕੋ ਹੀ ਕਿ ਸ਼ਹੀਦ ਭਗਤ ਸਿੰਘ ਤੇ ਉਸਦੇ ਸਾਥੀਆਂ ਦਾ ਤੂੜੀ ਬਾਜ਼ਾਰ ਫਿਰੋਜ਼ਪੁਰ ਦੇ ਵਿੱਚ ਇੱਕ ਗੁਪਤ ਟਿਕਾਣਾ, ਭਗਤ ਸਿੰਘ ਹੋਰਾਂ ਦੀ ਪਾਰਟੀ ਸੀ ਜਿਹੜੀ HSRA, ਉਹਦਾ ਮੇਨ ਹੈੱਡਕੁਆਟਰ ਆ, ਜਿਹੜਾ ਰੁਲ ਰਿਹਾ, ਉੱਤੇ ਨਜਾਇਜ਼ ਕਬਜ਼ਾ ਹੋਇਆ। ਅਸੀਂ ਲਗਾਤਾਰ 10 ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ ਤੇ ਮੰਗ ਕਰ ਰਹੇ ਹਾਂ ਕਿ ਉਸ ਟਿਕਾਣੇ ਤੋਂ ਨਜਾਇਜ਼ ਕਬਜ਼ਾ ਛੁਡਵਾ ਕੇ ਜਿਹੜਾ ਲਾਇਬ੍ਰੇਰੀ ਮਿਊਜ਼ੀਅਮ ਦੇ ਵਿੱਚ ਜਿਹੜਾ ਉਹਨੂੰ ਵਿਕਸਿਤ ਕੀਤਾ ਜਾਵੇ, ਤਾਂ ਜੋ ਸਾਡੇ ਪੰਜਾਬ ਦੀ ਜਵਾਨੀ, ਸਾਡੇ ਸਮਾਜ ਦੇ ਨੌਜਵਾਨ ਜਿਹੜੇ ਉਸ ਯਾਦਗਾਰ ਦੇ ਉੱਪਰ ਜਾਣ ਤੇ ਉਹਨਾਂ ਨੂੰ ਪਤਾ ਹੋਵੇ ਕਿ ਸਾਡੇ ਸ਼ਹੀਦਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕਿਉਂ ਕੀਤੀਆਂ। ਉਹ ਸਾਡੀ ਉਸ ਇਮਾਰਤ ਦੇ ਨਾਲ ਇੰਨਾ ਕੁ ਸਾਡਾ ਇਤਿਹਾਸ ਜੁੜਿਆ ਹੋਇਆ ਕਿ ਭਗਤ ਸਿੰਘ ਹੋਰਾਂ ਨੇ ਜਦੋਂ ਸਾਂਡਰਸ ਦਾ ਕਤਲ ਕਰਨਾ ਸੀਗਾ ਤੇ ਉਸ ਵਕਤ ਜਿਹੜਾ ਉਸੇ ਟਿਕਾਣੇ ਦੇ ਉੱਪਰ ਜਿਹੜਾ ਤੂੜੀ ਬਾਜ਼ਾਰ ਵਾਲੇ ਦੇ ਜਿਹੜਾ ਬੈਠ ਕੇ ਉਹਨਾਂ ਨੇ ਏਅਰ ਪਿਸਟਲ ਦੇ ਨਾਲ ਜਿਹੜਾ ਉੱਥੇ ਨਿਸ਼ਾਨੇਬਾਜ਼ੀ ਵੀ ਸਿੱਖੀ। ਇੱਥੇ ਬੈਠ ਕੇ ਭਗਤ ਸਿੰਘ ਤੇ ਸ਼ਿਵ ਵਰਮਾ ਨੇ ਬਹੁਤ ਸਾਰੇ ਕ੍ਰਾਂਤੀਕਾਰੀਆਂ ਦੀਆਂ ਜੀਵਨੀਆਂ ਲਿਖੀਆਂ। ਇੱਥੇ ਬੈਠ ਕੇ ਹੀ ਉਹਨਾਂ ਨੇ ਬਰਾਬਰੀ ਦਾ ਸਮਾਜ ਸਿਰਜਣ ਦਾ ਜਿਹੜਾ ਸੁਪਨਾ ਉਹ ਵੀ ਦੇਖਿਆ। ਜਿਸ ਤਰ੍ਹਾਂ ਭਗਤ ਸਿੰਘ ਹੋਰੀਂ ਚਾਹੁੰਦੇ ਸੀਗੇ ਕਿ ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਜਿਹੜੀ ਉਹ ਇੱਥੇ ਬਰਾਬਰੀ ਲਿਆਂਦੀ ਜਾਵੇ। ਤੇ ਅੱਜ ਜਿਸ ਤਰ੍ਹਾਂ ਹਾਲਾਤ ਬਣੇ ਹੋਏ ਨੇ ਕਿ ਇੱਥੇ ਸਾਡੇ ਨੌਜਵਾਨਾਂ ਕੋਲੇ ਕੋਈ ਰੁਜ਼ਗਾਰ ਨਹੀਂ ਹੈਗਾ, ਉਹ ਸਾਰੇ ਬਾਹਰਲੇ ਦੇਸ਼ਾਂ ਨੂੰ ਪ੍ਰਵੇਸ਼ ਕਰ ਰਹੇ ਨੇ।
ਇੱਥੇ ਕਿਸਾਨਾਂ ਦੇ ਸਿਰ ਕਰਜ਼ਾ, ਮਜ਼ਦੂਰਾਂ ਦੇ ਸਿਰ ਕਰਜ਼ਾ, ਮਜ਼ਦੂਰਾਂ ਕੋਲੇ ਕੋਈ ਰੁਜ਼ਗਾਰ ਨਹੀਂ ਹੈਗਾ। ਤੇ ਜਦੋਂ ਹਰੇਕ ਤਬਕਾ ਇੱਥੇ ਅੱਜ ਸਤਾਇਆ ਹੋਇਆ ਤੇ ਸਾਡੇ ਕੋਲੇ ਇੱਕੋ ਇੱਕ ਰਸਤਾ ਬਚਦਾ, ਉਹ ਸੰਘਰਸ਼ ਦਾ ਰਸਤਾ। ਸੰਘਰਸ਼ ਅਸੀਂ ਤਾਂ ਕਰ ਸਕਦੇ ਹਾਂ ਜੇ ਸਾਡੇ ਸ਼ਹੀਦਾਂ ਦੀਆਂ, ਉਹਨਾਂ ਦੀਆਂ ਇਹ ਯਾਦਗਾਰਾਂ ਬਚੀਆਂ ਹੋਣਗੀਆਂ। ਅਸੀਂ ਉਹਨਾਂ ਯਾਦਗਾਰਾਂ ਤੋਂ ਸੇਧ ਲੈ ਕੇ, ਉਹ ਸਾਡੀਆਂ ਪ੍ਰੇਰਨਾ ਸਰੋਤ ਨੇ, ਤਾਂ ਹੀ ਅਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ ਉਤਰ ਸਕਦੇ ਹਾਂ। ਤੇ ਅੱਜ Kultar Singh Sandhwan ਨੂੰ ਅਸੀਂ ਮੰਗ ਪੱਤਰ ਦੇ ਕੇ ਚੱਲੇ ਹਾਂ ਤੇ ਨਾਲ ਚੇਤਾਵਨੀ ਵੀ ਦੇ ਕੇ ਚੱਲੇ ਹਾਂ ਕਿ ਜੇਕਰ ਜਲਦ ਤੋਂ ਜਲਦ ਸਾਡੇ ਉਹ ਸ਼ਹੀਦਾਂ ਦੀ ਯਾਦਗਾਰ ਨੂੰ ਨਾ ਸਾਂਭਿਆ ਗਿਆ, ਨਾ ਉੱਥੇ ਲਾਇਬ੍ਰੇਰੀ ਮਿਊਜ਼ੀਅਮ ਬਣਾਇਆ ਗਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ Kultar Singh Sandhwan ਦੇ ਘਰ ਦੇ ਅੱਗੇ ਜਿਹੜਾ ਉਹ ਪੱਕਾ ਮੋਰਚਾ ਵੀ ਲਾਵਾਂਗੇ, ਕਿਉਂਕਿ ਇਹਨਾਂ ਦੇ ਸਰਕਾਰ ਦੇ ਨੁਮਾਇੰਦਿਆਂ ਨੂੰ, ਚਾਹੇ ਉਹ ਗੁਰਦੇਵ ਸਿੰਘ ਸੇਖੋਂ ਹੋਵੇ, ਫੌਜਾ ਸਰਾਰੀ ਹੋਵੇ, ਚਾਹੇ ਬੀਬੀ ਅਨਮੋਲ ਗਗਨ ਮਾਨ ਜਿਹੜੀ ਚੁਟਕੀਆਂ ਮਾਰ-ਮਾਰ MSP ਦਿੰਦੀ ਸੀ 5 ਮਿੰਟਾਂ ਦੇ ਵਿੱਚ, ਹੁਣ ਉਹ ਲੱਭਿਆ ਨਹੀਂ ਥਿਆਉਂਦੀ ਗੀ। ਤੇ ਉਹ ਸਾਰਿਆਂ ਨੂੰ ਮੰਗ ਪੱਤਰ ਦੇ ਚੁੱਕੇ ਆ ਕਿ ਤੂੜੀ ਬਾਜ਼ਾਰ ਫਿਰੋਜ਼ਪੁਰ ਦੇ ਵਿੱਚ ਭਗਤ ਸਿੰਘ ਹੋਰਾਂ ਦਾ ਜਿਹੜਾ ਅਹਿਮ ਟਿਕਾਣਾ, ਤੁਸੀਂ ਭਗਤ ਸਿੰਘ ਦਾ ਨਾਮ ਵਰਤ ਕੇ ਸੱਤਾ ਦੇ ਵਿੱਚ ਆਏ ਹੋ, ਤੁਸੀਂ ਇਨਕਲਾਬ ਜਿੰਦਾਬਾਦ ਦਾ ਅਧੂਰਾ ਨਾਅਰਾ ਲਾ ਕੇ ਸੱਤਾ ਦੇ ਵਿੱਚ ਆਏ ਹੋ, ਤੁਸੀਂ ਬਸੰਤੀ ਰੰਗ ਦੀਆਂ ਪੱਗਾਂ ਨੂੰ ਵਰਤਿਆ ਤੇ ਅੱਜ ਭਗਤ ਸਿੰਘ ਦੀ ਜਿਹੜੀ ਇਤਿਹਾਸਕ ਯਾਦਗਾਰ ਆ ਜਿਹੜੀ ਉਹ ਰੁਲ ਰਹੀ ਆ, ਉਹਨੂੰ ਸਾਂਭੋ। ਪਰ ਉਹਨੂੰ ਸਾਂਭਣ ਵਾਲੇ ਪਾਸੇ ਇਹਨਾਂ ਦਾ ਕਿਸੇ ਦਾ ਕੋਈ ਧਿਆਨ ਨਹੀਂ ਹੈਗਾਗਾ, ਕਿਉਂਕਿ ਇਸ ਕਰਕੇ ਨਹੀਂ ਸਾਂਭਣਾ ਚਾਹੁੰਦੇ ਕਿ ਜੋ ਕੁਝ ਭਗਤ ਸਿੰਘ ਹੋਰੀ ਚਾਹੁੰਦੇ ਸੀਗੇ, ਜਿਸ ਤਰ੍ਹਾਂ ਦਾ ਸਮਾਜ ਭਗਤ ਸਿੰਘ ਹੋਰੀ ਸਿਰਜਣਾ ਚਾਹੁੰਦੇ ਸੀ, ਉਸ ਤਰ੍ਹਾਂ ਦਾ ਸਮਾਜ ਜਿਹੜੀ ਆਮ ਆਦਮੀ ਪਾਰਟੀ ਵੀ ਉਹ ਨਹੀਂ ਸਿਰਜਣਾ ਚਾਹੁੰਦੀ। ਆਮ ਆਦਮੀ ਪਾਰਟੀ ਵੀ ਨਹੀਂ ਚਾਹੁੰਦੀ ਕਿ ਇੱਥੇ ਬਰਾਬਰੀ ਦਾ ਸਮਾਜ ਹੋਵੇ। ਆਮ ਆਦਮੀ ਪਾਰਟੀ ਵੀ ਨਹੀਂ ਚਾਹੁੰਦੀ ਕਿ ਹਰੇਕ ਕੋਲੇ ਰੁਜ਼ਗਾਰ ਹੋਵੇ। ਆਮ ਆਦਮੀ ਪਾਰਟੀ ਵੀ ਨਹੀਂ ਚਾਹੁੰਦੀ ਕਿ ਲੋਕ ਜਿਹੜੇ ਉਹ ਕਰਜ਼ਾ ਮੁਕਤ ਹੋਣ। ਇਸੇ ਕਰਕੇ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਲੋਕਾਂ 'ਚ ਲਿਜਾਣ ਤੋਂ ਇਹਨਾਂ ਨੂੰ ਡਰ ਲੱਗਦਾ। ਇਸੇ ਕਰਕੇ ਭਗਤ ਸਿੰਘ ਹੋਰਾਂ ਦਾ ਗੁਪਤ ਟਿਕਾਣਾ ਜਿਹੜਾ
ਪਹਿਲਾਂ ਤੁਹਾਡੀ ਜਥੇਬੰਦੀ ਵੱਲੋਂ ਉੱਥੇ ਜਿਹੜਾ ਹੈਗਾ ਨਜਾਇਜ਼ ਕਬਜ਼ਾ ਛੁਡਵਾਇਆ ਗਿਆ ਸੀ, ਤੇ ਫਿਰ ਹੁਣ ਦੁਬਾਰਾ ਕਿਵੇਂ
ਕਬਜ਼ਾ ਕੀਤਾ ਨਾਲੇ ਉੱਥੇ?
ਉੱਥੋਂ ਕੁਝ ਲੋਕਲ ਹੀ ਲੋਕ ਆ ਨਾ ਜੀ, ਜਿਹੜੇ ਉੱਥੇ ਕਬਜ਼ਾ ਕਰਕੇ ਬੈਠੇ ਨੇ। ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਆ। ਅਸੀਂ ਕਬਜ਼ਾ ਵੀ ਜਿਹੜੀ ਸੁਖਜਿੰਦਰ ਜੀ ਤੁਸੀਂ ਗੱਲ ਕਰ ਰਹੇ ਹੋ ਕਿ ਕਬਜ਼ਾ ਛੁਡਵਾਇਆ ਗਿਆ ਸੀ, ਅਸੀਂ ਖੁਦ ਜਾ ਕੇ ਨੌਜਵਾਨ ਭਾਰਤ ਸਭਾ ਵੱਲੋਂ ਉਸ ਜਗ੍ਹਾ ਦੇ ਉੱਪਰੋਂ ਕਬਜ਼ਾ ਛੁਡਵਾਤਾ ਸੀ। ਉੱਥੋਂ ਦੇ ਲੋਕਲ ਜਿਹੜਾ MLA Aam Aadmi party ਦਾ, ਉਹਦੇ ਇਸ਼ਾਰੇ ਤੇ ਫੇਰ ਉਸ ਜਗ੍ਹਾ ਦੇ ਉੱਪਰ ਕਬਜ਼ਾ ਹੋ ਗਿਆ। ਉਹ MLA ਦੇ ਇਸ਼ਾਰੇ ਦੇ ਉੱਪਰ ਉਸ ਜਗ੍ਹਾ ਦੇ ਉੱਪਰ ਕਬਜ਼ਾ ਕਰਵਾਇਆ ਗਿਆ। ਤਾਂ ਹੀ ਅੱਜ ਸਪੀਕਰ ਨੂੰ ਜਿਹੜਾ ਮੰਗ ਪੱਤਰ ਦੇ ਰਹੇ ਆ ਕਿ ਤੁਹਾਡੀ ਭਗਤ ਸਿੰਘ ਦਾ ਨਾਮ ਲੋਕਾਂ ਨੂੰ ਲਿਜਾਣ ਦੀ ਬਜਾਏ ਉਹ ਦੇਖੋ ਕਿ ਉਹ ਭਗਤ ਸਿੰਘ ਦੇ ਅਹਿਮ ਟਿਕਾਣੇ ਦੇ ਉੱਪਰ ਜਿਹੜਾ ਕਬਜ਼ਾ ਕਰਵਾ ਰਹੇ ਨੇ।